ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਰਾਜੇ ਬਿਲਕੁਲ ਨਵਾਂ ਲੈਕਚਰ। ਇਹ ਲੈਕਚਰ ਦੇ ਵਿੱਚ ਅੱਜ ਆਪਾਂ ਤੁਹਾਡੇ ਵਾਸਤੇ ਕਰੰਟ ਅਫੇਅਰ ਲੈ ਕੇ ਆਏ ਹਾਂ। ਇੱਕ ਵੀਡੀਓ ਦੇ ਵਿੱਚ ਆ ਤਾਂ ਆਪਣੇ ਕਈ ਵਾਰ ਕਿਸੇ ਵੀਡੀਓ 'ਚ 4 ਦਿਨਾਂ ਦੇ ਕਰੰਟ ਅਫੇਅਰ ਹੁੰਦੇ ਆ ਤੇ ਕਿਸੇ ਵੀਡੀਓ ਦੇ ਵਿੱਚ 3 ਦਿਨਾਂ ਦੇ ਕਰੰਟ ਅਫੇਅਰ ਹੁੰਦੇ ਆ। ਇਹ ਵੀਡੀਓ ਦੇ ਵਿੱਚ ਆਪਣੇ 3 ਦਿਨਾਂ ਦੇ ਕਰੰਟ ਅਫੇਅਰ ਹੈ ਸੋਹਣਿਓ, ਅਪ੍ਰੈਲ ਮਹੀਨੇ ਦੇ। ਠੀਕ ਹੈ ਜੀ, ਅਪ੍ਰੈਲ ਮਹੀਨੇ ਦੇ 3 ਦਿਨਾਂ ਦੇ ਕਰੰਟ ਅਫੇਅਰ ਆਪਣੇ ਜਿਹੜੇ ਆਪਾਂ ਕਵਰ ਕਰਾਂਗੇ 8, 9, 10 ਅਪ੍ਰੈਲ ਦੇ। ਤੇ ਬਾਕੀ ਰਾਜੇ ਜੇ ਕੋਈ ਕੈਂਡੀਡੇਟ Punjab Police ਦੀ, BDO ਦੀ, ਕਲਰਕ ਦੀ, ਠੀਕ ਹੈ ਜੀ, ਆਲ ਪੰਜਾਬ ਐਗਜ਼ਾਮ, ਪਟਵਾਰੀ, ਇੰਨਾ ਸਿਰਫ ਆਹ ਬੈਚਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਆਹ ਕਲਾਸਾਂ ਦੀ ਤਿਆਰੀ ਕਰਨਾ ਚਾਹੁੰਦਾ, ਕਿਸੇ ਵੀ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ, ਕਿਉਂਕਿ ਸਾਰਿਆਂ ਦਾ ਸਿਲੇਬਸ ਲਗਭਗ ਸੇਮ ਹੈਗਾ। ਉਹਦੇ ਵਾਸਤੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਲੈਣੀ ਹੈ ਦੀਪ ਭੁੱਲਰ ਐਜੂਕੇਸ਼ਨ ਆਰਾ, ਜਿਹੜੀ ਤੁਹਾਨੂੰ ਪਲੇ ਸਟੋਰ ਤੋਂ ਮਿਲ ਜੂਗੀ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲਿਆਂ ਨੇ ਕੋਡ ਵੀ ਫਿਲ ਕਰਨਾ XXRAM। ਜੇਕਰ ਕਿਸੇ ਕੈਂਡੀਡੇਟ ਕੋਈ ਪ੍ਰੋਬਲਮ ਦੀ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ ਰਾਜੇ। ਇਹ ਬੈਚ ਦੇ ਵਿੱਚ ਤੁਹਾਡਾ ਕੀ ਫਾਇਦਾ ਹੋਣ ਵਾਲਾ ਹੈ? ਇਹਦੇ ਵਿੱਚ ਰਾਜੇ ਸਾਰੀਆਂ ਕਲਾਸਾਂ ਤੁਹਾਨੂੰ PDF ਮਿਲਣਗੇ, ਪਲੱਸ ਆਲ ਸਬਜੈਕਟ ਹੋਣਗੇ ਇਹਦੇ ਵਿੱਚ, ਤੇ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਸਾਰੀਆਂ ਕਲਾਸਾਂ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹੋਣਗੀਆਂ, ਤੁਸੀਂ ਕਿਸੇ ਮਰਜ਼ੀ ਲੈਂਗੁਏਜ ਦੇ ਵਿੱਚ ਦੇਖ ਸਕਦੇ ਹੋ। ਕੰਟੈਂਟ ਦੀ ਸਾਡੀ 100% ਗਾਰੰਟੀ ਹੋਊਗੀ ਰਾਜੇ, ਕਿਉਂਕਿ ਪਿਛਲੀਆਂ ਸਾਰੀਆਂ ਭਰਤੀਆਂ ਦੇ ਵਿੱਚ ਆਪਣੇ ਕੈਂਡੀਡੇਟ ਸਿਲੈਕਟਡ ਹੋਏ ਆ ਕਾਫੀ ਵੱਡੀ ਮਾਤਰਾ ਦੇ ਵਿੱਚ। ਉਹ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾ ਕੇ ਬੱਚਿਆਂ ਦਾ ਦੇਖ ਸਕਦੇ ਹੋ ਰਿਵਿਊ। ਠੀਕ ਹੈ ਜੀ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ। ਤੇ ਬਾਕੀ ਰਾਜੇ ਜਿਹੜੇ ਕਰੰਟ ਅਫੇਅਰ ਹੈ ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਸਫੀਸ਼ੀਐਂਟ ਹੈਗੇ। ਤੇ ਬਾਕੀ ਤੁਹਾਨੂੰ ਰਾਜੇ ਬੈਚ ਦੇ ਵਿੱਚ ਵੀ ਸਿਰਫ ਉਹੀ ਚੀਜ਼ਾਂ ਕਰਵਾਈਆਂ ਜਾਂਦੀਆਂ ਜਿਹੜੀਆਂ ਤੁਹਾਨੂੰ ਪੇਪਰ ਦੇ ਵਿੱਚ ਆਉਣਗੀਆਂ। ਠੀਕ ਹੈ ਜੀ, ਬਿਲਕੁਲ ਸੌਖੇ ਤਰੀਕੇ ਨਾਲ ਜਿਹੜੇ ਬੱਚਿਆਂ ਨੂੰ ਇੰਗਲਿਸ਼ ਤੇ ਮੈਥ ਬਿਲਕੁਲ ਨਹੀਂ ਆਉਂਦਾ, ਉਹਨਾਂ ਵਾਸਤੇ ਲੈਕਚਰ ਬਹੁਤ ਜ਼ਿਆਦਾ ਹੈਲਪਫੁਲ ਹੋਣ ਵਾਲਾ ਹੈਗਾ। ਜਲਦੀ ਜਲਦੀ ਜੁਆਇਨ ਕਰ ਸਕਦੇ ਹੋ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ ਜੀ। ਠੀਕ ਹੈ ਜੀ, ਚਲੋ ਸਭ ਤੋਂ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕੀ ਕਹਿ ਰਹੇ ਨੇ ਜੀ? ਕਹਿੰਦੇ ਭਾਰਤ ਦਾ ਸੁਮਿਤ ਨੰਗਲ, ਠੀਕ ਹੈ ਜੀ, ਮੋਂਟੇ ਕਾਰਲੋ ਮਾਸਟਰਜ਼ ਦਾ ਮੁੱਖ ਡਰਾ ਮੈਚ ਜਿੱਤਣ ਵਾਲਾ ਪਹਿਲਾ ਭਾਰਤੀ ਖਿਡਾਰੀ ਬਣਿਆ ਹੈ। ਮੌਂਟੇ ਕਾਰਲੋ ਮਾਸਟਰਸ ਟੂਰਨਾਮੈਂਟ ਕਿੱਥੇ ਆਯੋਜਿਤ ਕੀਤਾ ਗਿਆ ਸੀ? ਦੇਖੋ, ਇਹ ਪ੍ਰਸ਼ਨ ਦੇ ਵਿੱਚ ਹੀ ਦੋ ਪ੍ਰਸ਼ਨ ਬਣਨਗੇ। ਸਭ ਤੋਂ ਪਹਿਲਾ ਪ੍ਰਸ਼ਨ ਦੋਸਤੋ ਇਹ ਪੁੱਛਿਆ ਜਾਊਗਾ ਕਿ ਜਿਹੜਾ ਆਪਣਾ ਮੌਂਟੇ ਕਾਰਲੋ ਮਾਸਟਰਸ, ਠੀਕ ਹੈ ਜੀ, ਜਿਹੜਾ ਇਹ ਟੂਰਨਾਮੈਂਟ ਹੋਇਆ, ਇਹ ਕਿਹੜਾ ਪਹਿਲਾ ਭਾਰਤੀ ਜਿਹਨੇ ਇਹ ਜਿੱਤਿਆ ਹੈਗਾ? ਉਹ ਹੈਗਾ ਸੁਮਿਤ ਨੰਗਲ। ਪਹਿਲਾ ਪ੍ਰਸ਼ਨ ਤਾਂ ਇੱਥੇ ਬਣ ਗਿਆ। ਦੂਜਾ ਇਹ ਪੁੱਛ ਰਹੇ ਆ ਜਿਹੜਾ ਟੂਰਨਾਮੈਂਟ ਹੋਇਆ, ਹੋਇਆ ਕਿਹੜੇ ਦੇਸ਼ ਦੇ ਵਿੱਚ ਹੈ? ਇਹ ਹੋਇਆ ਫਰਾਂਸ ਦੇ ਵਿੱਚ। ਇਹ ਹੋਇਆ ਫਰਾਂਸ ਦੇ ਵਿੱਚ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਹ ਚੀਜ਼ ਬਹੁਤ ਰਹੀ ਹੈਗੀ, ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਤੁਹਾਨੂੰ ਮੈਂ ਦੱਸੀ ਜਾਂਦਾ। ਜਿਹੜੇ ਕਰੰਟ ਅਫੇਅਰ ਵੀ ਤੁਹਾਨੂੰ ਮੈਂ ਕਰਵਾ ਰਿਹਾ ਹੈਗਾ, ਮੈਂ ਲਿਖ ਕੇ ਦਊਂਗਾ, ਇਹ ਚੀਜ਼ ਲਿਖ ਕੇ ਦੇ ਰਿਹਾ ਹੈਗਾ ਕਿ ਤੁਹਾਨੂੰ ਕਰੰਟ ਅਫੇਅਰ ਇਹ ਤੋਂ ਬਾਹਰ ਨਹੀਂ ਆਉਣਗੇ। ਠੀਕ ਹੈ ਜੀ, ਕਿਉਂਕਿ ਅੱਜ ਤੱਕ ਆਪਣਾ ਕਰੰਟ ਅਫੇਅਰ ਦਾ ਪੋਰਸ਼ਨ ਬਹੁਤ ਜ਼ਿਆਦਾ ਹੈਲਪਫੁਲ ਰਿਹਾ ਬੱਚਿਆਂ ਵਾਸਤੇ। ਜਿੰਨੇ ਬੱਚੇ ਵੀ ਸਿਲੈਕਟਡ ਹੋਏ ਆ ਰਾਜੇ, ਉਹਨਾਂ ਦਾ ਕਾਰਨ ਇਹੀ ਹੈ ਕਿ ਜਿਹੜਾ ਕੁਛ ਮੈਂ ਕਰਵਾ ਰਿਹਾ ਉਹ ਬੱਚੇ ਲਗਾਤਾਰ ਕਰ ਰਹੇ ਆ, ਵਾਰੀ ਵਾਰੀ ਰਿਵੀਜ਼ਨ ਕਰ ਰਹੇ ਆ ਉਹਨਾਂ ਦੀ। ਠੀਕ ਹੈ ਜੀ, ਚਲੋ ਸੁਪਰੀਮ ਕੋਰਟ ਨੇ ਹਾਲ ਹੀ ਦੇ ਫੈਸਲੇ ਵਿੱਚ ਜਲਵਾਯੂ ਪਰਿਵਰਤਨ ਦੇ ਵਿਰੁੱਧ ਅਧਿਕਾਰ ਨੂੰ ਕਿਸ ਧਾਰਾ ਦੇ ਤਹਿਤ ਬੁਨਿਆਦੀ ਅਧਿਕਾਰ ਮੰਨਿਆ ਹੈ? ਹੁਣ ਗੱਲ ਕਰਦੇ ਆਪਾਂ ਕਲਾਈਮੇਟ ਚੇਂਜ। ਕਲਾਈਮੇਟ ਚੇਂਜ ਕੀ ਚੀਜ਼ ਹੈ? ਕਹਿੰਦੇ ਜਿਹੜਾ ਕਲਾਈਮੇਟ ਚੇਂਜ ਹੈ, ਸੁਪਰੀਮ ਕੋਰਟ ਨੇ ਇਹਨੂੰ ਆਪਣੇ ਫੰਡਾਮੈਂਟਲ ਰਾਈਟ ਦੇ ਵਿੱਚ ਪਾਤਾ ਭਾਈ ਸਾਹਿਬ। ਕਾਰਨ ਕੀ ਰਿਹਾ ਪਾਉਣ ਦਾ? ਤੁਹਾਨੂੰ ਪਤਾ ਕਿ ਹੁਣ ਦਿਨੋਂ ਦਿਨ ਆਪਣੇ ਗਲੋਬਲ ਵਾਰਮਿੰਗ, ਗਲੋਬਲ ਵਾਰਮਿੰਗ ਕੀ ਹੁੰਦੀ ਹੈ? ਗਲੋਬਲ ਵਾਰਮਿੰਗ ਇਹ ਕੀ ਹੁੰਦੀ ਹੈ? ਸਾਨੂੰ ਪਤਾ ਕਿ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਗ੍ਰੀਨ ਹਾਊਸ ਪ੍ਰਭਾਵ, ਠੀਕ ਹੈ ਜੀ, ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਗ੍ਰੀਨ ਹਾਊਸ ਪ੍ਰਭਾਵ। ਤੇ ਉਹ ਕਾਰਨ ਕੀ ਹੈ ਗ੍ਰੀਨ ਇਫੈਕਟ? ਤੁਹਾਨੂੰ ਪਤਾ ਕਿ ਆਪਣੀ ਜਿਹੜੀ ਓਜ਼ੋਨ ਪਰਤ ਹੈ, ਓਜ਼ੋਨ ਪਰਤ ਨੂੰ ਆਪਾਂ O3 ਕਹਿੰਦੇ ਆ, ਠੀਕ ਹੈ। ਇਹ ਵੀ ਤੁਹਾਨੂੰ ਡਾਇਰੈਕਟ ਪੁੱਛ ਲੈਣਾ, ਓਜ਼ੋਨ ਪਰਤ ਨੂੰ ਕੀ ਕਿਹਾ ਜਾਂਦਾ? O3। ਜਿਹੜੀਆਂ ਸੂਰਜ ਤੋਂ ਅਲਫਾ ਆਪਣੇ ਕਿਰਨਾਂ ਆਉਂਦੀਆਂ ਹੈਗੀਆਂ, ਠੀਕ ਹੈ ਜੀ, ਪਰਾਬੈਂਗਣੀ ਕਿਰਨਾਂ ਆਉਂਦੀਆਂ, ਸੂਰਜ ਦੀਆਂ ਅਲਟਰਾ ਕਿਰਨਾਂ ਆਉਂਦੀਆਂ, ਉਹਦੀਆਂ ਕਿਰਨਾਂ ਦਾ ਓਜ਼ੋਨ ਪਰਤ ਰੋਕ ਲੈਂਦੀ ਹੈ। ਪਰ ਜਿਹੜਾ ਤੁਹਾਨੂੰ ਪਤਾ ਕਿ ਆਪਣੀ ਓਜ਼ੋਨ ਪਰਤ ਦੇ ਵਿੱਚ ਇੱਕ ਬਲੈਕ ਹੋਲ ਹੋਇਆ ਵਾ ਗਾ, ਹੋਲ ਨੂੰ ਬਲੈਕ ਹੋਲ ਕਹਿ ਦਿੰਦੇ, ਜਿਹੜਾ ਉਹਦੇ ਵਿੱਚ ਇੱਕ ਮਤਲਬ ਗਲ ਮੋਰੀ ਹੋ ਗਈ, ਠੀਕ ਹੈ, ਜਿਹਦੇ ਕਰਕੇ ਅੱਧੀਆਂ ਕਿਰਨਾਂ ਤਾਂ ਓਜ਼ੋਨ ਪਰਤ ਰੋਕ ਲੈਂਦੇ, ਅੱਧੀਆਂ ਧਰਤੀ 'ਤੇ ਆ ਜਾਂਦੀਆਂ। ਧਰਤੀ ਦੇ ਆਪਣੇ CO2 carbon dioxide ਬਹੁਤ ਜ਼ਿਆਦਾ ਹੈ, ਜਿਹੜੀ ਉਹ ਗੈਸ ਨੂੰ ਜਦੋਂ ਸੋਕ ਲੈਂਦੀ ਹੈ, ਜਿਹਦੇ ਕਰਕੇ ਆਪਣਾ ਤਾਪਮਾਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈਗਾ, ਗਰਮੀ ਵੱਧ ਰਹੀ ਹੈ, ਗਲੇਸ਼ੀਅਰ ਪਿਘਲ ਰਹੇ ਹੈ। ਉਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਇਹ ਚੀਜ਼ ਨੂੰ ਵੀ ਕਿਹਾ ਕਿ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ। ਤਾਂ ਤੁਸੀਂ ਸੁਣਿਆ ਹੋਊਗਾ ਕਿ ਆਪਣਾ ਏਮ ਹੈਗਾ ਡੀਜ਼ਲ ਵਾਲੀਆਂ ਗੱਡੀਆਂ ਬੰਦ ਹੋਣ ਦਾ ਕਾਰਨ ਵੀ ਮੇਨ ਇਹੀ ਹੈਗਾ, ਠੀਕ ਹੈ ਜੀ। ਤਾਂ ਜਿਹੜਾ ਕਲਾਈਮੇਟ ਚੇਂਜ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨੂੰ ਕਿਹੜੇ ਆਰਟੀਕਲ ਦੇ ਵਿੱਚ ਮੰਨਿਆ ਗਿਆ ਹੈਗਾ? ਇਹਨੂੰ ਮੰਨਿਆ ਗਿਆ ਜੀ ਆਰਟੀਕਲ 21 ਦੇ ਵਿੱਚ ਇਹਨੂੰ ਦਰਜ ਕਰ ਦਿੱਤਾ ਗਿਆ। ਬਹੁਤ ਇੰਪੋਰਟੈਂਟ ਪ੍ਰਸ਼ਨ ਹੈ, ਕਿਸੇ ਨਾ ਕਿਸੇ ਪੇਪਰ ਵਿੱਚ ਜ਼ਰੂਰ ਹੀ ਮਿਲੂਗਾ, ਹੋ ਸਕਦਾ ਪੰਜਾਬ ਦੇ ਸਾਰੇ ਪੇਪਰਾਂ 'ਚ ਹੀ ਮਿਲੇ। ਜਿਹੜਾ ਕੋਈ ਬੱਚਾ ਇਹ ਚੀਜ਼ ਨੂੰ ਧਿਆਨ ਨਾਲ ਦੇਖਣਾ ਚਾਹੁੰਦਾ ਗਾ, ਆਹ ਪਈ ਹੈ ਨਿਊਜ਼ ਭਾਈ ਸਾਹਿਬ, ਠੀਕ ਹੈ ਜੀ, ਦਾ ਹਿੰਦੂ ਦੀ ਨਿਊਜ਼ ਹੈਗੀ, "Right against climate change a fundamental right, say SC"। Supreme Court ਦੁਆਰਾ ਇਹ ਨੋਟਿਸ ਜਾਰੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਸਾਰਾ ਕੁਝ। ਜੇ ਕੋਈ ਬੱਚਾ ਫ੍ਰੀ ਹੈਗਾ, ਉਹਨਾਂ ਟਾਈਮ ਬੈਠ ਕੇ ਇਹ ਦੇਖ ਸਕਦਾ, ਪੜ੍ਹ ਸਕਦਾ ਸਾਰੇ ਨੂੰ, ਠੀਕ ਹੈ ਜੀ। ਆਹ ਦੇਖੋ, ਸਾਰੀ ਨਿਊਜ਼ ਤੁਹਾਡੇ ਸਾਹਮਣੇ ਹੈਗੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕੀ ਕਹਿੰਦੇ? ਅਗਲਾ ਪ੍ਰਸ਼ਨ ਤੁਹਾਨੂੰ ਡਾਇਰੈਕਟ ਹੀ ਪੁੱਛਿਆ ਜਾਊਗਾ, ਬਸ ਸਿਰਫ ਵਨ ਲਾਈਨਰ ਦੇ ਵਿੱਚ ਯਾਦ ਕਰ ਲਿਓ, ਠੀਕ ਹੈ ਜੀ। ਕੀ ਕਹਿੰਦੇ? ਕਹਿੰਦੇ ਜੈਪੋਰੀਜੀਆ ਨਿਊਕਲੀਅਰ ਪਲਾਂਟ ਹੈਗਾ ਇੱਕ, ਇਹ ਹੁਣੇ ਹੁਣੇ ਖਬਰਾਂ ਦੇ ਵਿੱਚ ਸੀ। ਇਹ ਕਿਹੜੇ ਦੇਸ਼ ਦੇ ਵਿੱਚ ਹੈਗਾ? ਇਹ ਕਿਹੜੇ ਦੇਸ਼ ਦੇ ਵਿੱਚ ਆ ਭਾਈ? ਇਹ ਹੈਗਾ ਯੂਕਰੇਨ ਦੇ ਵਿੱਚ। ਬਸ ਡਾਇਰੈਕਟ ਵਨ ਲਾਈਨਰ ਦੇ ਵਿੱਚ ਯਾਦ ਕਰ ਲਓ, ਬਾਹਲਾ ਡੀਪਲੀ ਜਾਣ ਦੀ ਲੋੜ ਨਹੀਂ ਹੈਗੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਬਾਹਲੀ ਡੀਪਲੀ ਜਾਣ ਦੀ ਲੋੜ ਨਹੀਂ। ਕਹਿੰਦੇ ਬੈਡਮਿੰਟਨ ਏਸ਼ੀਆ ਚੈਂਪੀਅਨਸ਼ਿਪ 2024 ਦੀ ਜਿਹੜੀ ਹੋਈ ਹੈਗੀ, ਇਹ ਕਿਹੜੇ ਦੇਸ਼ ਦੇ ਵਿੱਚ ਕੀਤੀ ਜਾ ਰਹੀ ਹੈ? ਠੀਕ ਹੈ ਜੀ, ਕਿਹੜੇ ਦੇਸ਼ ਦੇ ਵਿੱਚ ਹੋ ਰਹੀ ਹੈ ਇਹ? ਇਹ ਤੁਹਾਡੇ ਹੋ ਰਹੀ ਹੈ ਜੀ ਚੀਨ ਦੇ ਵਿੱਚ। ਸਿੱਧਾ ਡਾਇਰੈਕਟ ਯਾਦ ਕਰ ਲਿਓ। ਓਕੇ ਜੀ। ਚਲੋ, ਦੂਜਾ ਜਿਹੜਾ ਇਹ ਮੇਨ ਪ੍ਰਸ਼ਨ ਬਣਨਾ, ਮੇਨ ਪ੍ਰਸ਼ਨ ਤੁਹਾਡਾ ਇੱਥੋਂ ਬਣ ਸਕਦਾ ਇਹਦੇ ਵਿੱਚ, ਮੇਨ ਪ੍ਰਸ਼ਨ ਤੁਹਾਡਾ ਇੱਥੋਂ ਬਣ ਸਕਦਾ ਗਾ। ਦੇਖੋ, ਜਿਹੜੀ 2024 ਦੀ ਹੋਣੀ ਹੈਗੀ, ਉਹ ਤਾਂ ਹੋਣੀ ਹੈ ਜੀ ਚੀਨ ਦੇ ਵਿੱਚ। ਜਿਹੜੀ 2024 ਦੇ ਵਿੱਚ ਹੋ ਰਹੀ ਹੈ, ਇਹ 41ਵੇਂ ਨੰਬਰ ਦੀ ਹੋ ਰਹੀ ਹੈ, ਇਹ ਵੀ ਗੱਲ ਯਾਦ ਕਰਨਾ ਗਾ, ਠੀਕ ਹੈ ਜੀ। ਜਿਹੜੀ 2023 ਵਾਲੀ ਹੈ, ਇਹ ਦੁਬਈ ਦੇ ਵਿੱਚ ਠੀਕ ਹੈ ਜੀ, ਆਯੋਜਿਤ ਕੀਤਾ ਗਿਆ ਸੀ। 2023 ਵਾਲੀ ਦੁਬਈ ਦੇ ਵਿੱਚ ਹੋਈ ਸੀ ਤੇ 2025 ਵਾਲੀ ਵੀ ਚੀਨ ਦੇ ਵਿੱਚ ਹੋਊਗੀ, ਯਾਦ ਰੱਖਣਾ। 2023 ਵਾਲੀ ਹੈ ਜਿਹੜੀ, ਉਹ ਤਾਂ ਯੂਏਈ ਦੁਬਈ ਦੇ ਵਿੱਚ ਹੋਈ ਹੈ। 2024 ਵਾਲੀ ਅਤੇ 2025 ਵਾਲੀ ਇਹ ਦੋਨੇ ਹੀ ਚਾਈਨਾ ਦੇ ਵਿੱਚ ਹੋਣਗੀਆਂ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, ਕਿਤੇ ਭੁੱਲ ਜਾਓ ਕਿ 2024 ਵਾਲੀ ਸਾਨੂੰ ਕਿਹਾ ਸੀ ਚੀਨ ਦੇ ਵਿੱਚ, ਉਹਨੇ ਅਗਲੇ ਦਾ ਕਿਤੇ ਹੋਰ ਹੋਊਗੀ, ਉਲਝਾ ਕੇ ਤੁਹਾਨੂੰ 2025 ਵਾਲਾ ਵੀ ਪੁੱਛ ਸਕਦੇ ਆ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਗੇ। ਕਹਿੰਦੇ 16ਵਾਂ ਫਾਈਨੈਂਸ ਕਮਿਸ਼ਨ ਤੁਹਾਨੂੰ ਬਹੁਤ ਵਾਰੀ ਕਰਵਾਇਆ ਹੋਇਆ, ਪਹਿਲਾਂ ਮੈਂ ਤੁਹਾਨੂੰ ਇੱਕ ਪ੍ਰਸ਼ਨ ਪਹਿਲਾਂ ਹੀ ਕਰਵਾ ਕੇ ਗਿਆ। ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿ ਰਿਹਾ ਹੈਗਾ, ਕੰਨ ਖੋਲ੍ਹ ਲਓ ਭਾਈ ਸਾਹਿਬ ਆਪਦੇ, ਕਿ ਕਰੰਟ ਅਫੇਅਰ ਜਿਹੜੇ ਮੈਂ ਕਰਵਾ ਰਿਹਾ ਇਸ ਤੋਂ ਬਾਹਰ ਨਹੀਂ ਆਉਣਗੇ। ਬਹੁਤ ਬੱਚੇ ਮੈਨੂੰ ਕਾਲ ਕਰਦੇ ਜੀ, ਅਸੀਂ ਕੋਈ ਮੈਗਜ਼ੀਨ ਫੋਲੋ ਕਰ ਲਈਏ, ਅਸੀਂ ਕਿਤੋਂ ਹੋਰ ਪੜ੍ਹ ਲਈਏ ਜੀ, ਅਸੀਂ ਅਖਬਾਰ ਲਵਾ ਲਈਏ, ਢਿਮਕਾ ਲਵਾ ਲਈਏ, ਅਮਕਾ ਲਵਾ ਲਈਏ, ਤੁਹਾਡਾ ਕੁਛ ਨਹੀਂ ਹੋਣਾ। ਠੀਕ ਹੈ ਜੀ, ਅਖਬਾਰ ਪਏ ਰਹਿ ਜਾਣਗੇ, ਮੈਗਜ਼ੀਨਾਂ ਪਈਆਂ ਰਹਿ ਜਾਣਗੀਆਂ। ਜੇ ਮੇਰੀ ਗੱਲ ਮੰਨਦੇ ਹੋ, ਜੇ ਫ੍ਰੀ 'ਚ ਫਾਇਦਾ ਲੈਣਾ ਚਾਹੁੰਦੇ ਹੋ, ਇਹ ਕਲਾਸਾਂ ਲਗਾ ਸਕਦੇ ਹੋ, ਪੂਰਾ ਫੁੱਲ ਫਾਇਦਾ ਮਿਲੂਗਾ ਇਹਦਾ। ਕੰਮ ਤੁਸੀਂ ਕੀ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਗਾ। ਠੀਕ ਹੈ ਜੀ, ਚਲੋ 16ਵੇਂ ਵਿੱਤ ਕਮਿਸ਼ਨ ਦਾ ਮੈਂਬਰ ਇਹਨਾਂ ਵਿੱਚੋਂ ਕਿਹੜਾ ਨਹੀਂ ਹੈਗਾ? ਸਭ ਤੋਂ ਪਹਿਲਾਂ ਦੇਖੋ, 16ਵਾਂ ਵਿੱਤ ਕਮਿਸ਼ਨ ਹੈ ਜਿਹੜਾ, ਉਹਦਾ ਇਹ ਚੇਅਰਮੈਨ ਲਾਉਂਦੇ ਹੁੰਦੇ ਆ। ਠੀਕ ਹੈ ਜੀ, ਉਹਦਾ ਚੇਅਰਮੈਨ ਮੋਦੀ ਸਾਹਿਬ ਲਾਉਂਦੇ ਹੁੰਦੇ ਆ। ਉਹਦਾ ਚੇਅਰਮੈਨ ਕਿਹਨੂੰ ਲਾਇਆ? ਉਹਦਾ ਚੇਅਰਮੈਨ ਲਾਇਆ ਅਰਵਿੰਦ ਪੰਗਰੀਆ ਜੀ ਨੂੰ। ਉਹਦੇ ਬਾਰੇ ਪ੍ਰਸ਼ਨ ਤੁਹਾਨੂੰ ਕਰਵਾ ਚੁੱਕੇ ਆ। ਇਕੱਲਾ ਫਾਈਨੈਂਸ ਕਮਿਸ਼ਨ ਨਾਲ ਇਹਦੇ ਮੈਂਬਰ ਵੀ ਲੱਗਦੇ ਹੁੰਦੇ। ਮੈਂਬਰ ਇਹਨਾਂ ਚੋਂ ਕਹਿੰਦੇ ਕਿਹੜਾ ਮੈਂਬਰ ਨਹੀਂ ਹੈਗਾ? ਮਨੋਜ ਪਾਂਡਾ ਵੀ ਭਾਈ ਮੈਂਬਰ ਹੈਗਾ ਗਾ, ਅਜੇ ਨਰਾਇਣ ਵੀ ਮੈਂਬਰ ਹੈਗਾ, ਅਜੇ ਨਰਾਇਣ ਝਾ ਇਹਦਾ ਪੂਰਾ ਨਾਮ, ਠੀਕ ਹੈ ਜੀ। ਤੇ ਐਨੀ ਜਾਰਜ ਇਹ ਵੀ ਹੈਗਾ ਗਾ। ਜਿਹੜਾ ਨਰੰਜਨ ਹੈ ਰਾਜੇ, ਇਹ ਚੇਅਰਪਰਸਨ ਨਹੀਂ ਹੈਗਾ। ਤਾਂ ਇਹਨਾਂ ਨੇ ਪੁੱਛਿਆ ਕਿਹੜਾ ਨਹੀਂ ਹੈਗਾ, ਤਾਂ ਆਪਣਾ ਆਨਸਰ ਆਊਗਾ ਆਹ ਵਾਲਾ। ਠੀਕ ਹੈ ਜੀ, ਸੀ ਨੰਬਰ ਆਪਸ਼ਨ। ਤੇ ਆਹ ਥੱਲੇ ਖੜ੍ਹੇ ਆ ਦੇਖੋ, ਆਹ ਹੈਗਾ ਆਪਣੇ ਅਰਵਿੰਦ ਪੰਗਰੀਆ ਜੀ। ਆਹ ਮੋਦੀ ਸਾਹਿਬ ਨੇ ਇਹਨਾਂ ਨੂੰ ਜਿੱਦੇ ਅਪੁਆਇੰਟ ਕੀਤਾ ਗਾ, ਇਹ ਆਪਣੇ 16ਵੇਂ ਫਾਈਨੈਂਸ ਕਮਿਸ਼ਨ ਦੇ ਚੇਅਰਪਰਸਨ ਨੇ। ਇਹ ਗੱਲ ਵੀ ਯਾਦ ਰੱਖਣੀ ਹੈਗੀ ਆ। ਇਹ ਪ੍ਰਸ਼ਨ ਵੀ ਬਣੂਗਾ, ਉਤਲਾ ਵੀ ਬਣ ਸਕਦਾ ਜਿਹੜਾ ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆ ਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ ਜਿਹੜੀ, ਇਹ ਕਿਹੜੀ ਯੂਟੀ ਹੈ ਜਾਂ ਕਿਹੜੀ ਸਟੇਟ ਆ ਭਾਰਤ ਦੀ ਜਿੱਥੇ ਸਥਿਤ ਹੈ? ਤੁਸੀਂ ਸੁਣਿਆ ਹੋਊਗਾ ਸੁਖਨਾ ਲੇਕ ਜਿਹੜੀ ਚੰਡੀਗੜ੍ਹ ਦੇ ਵਿੱਚ ਹੈ, ਤਾਂ ਸੁਖਨਾ ਵਾਈਲਡ ਲਾਈਫ ਸੈਂਚੁਰੀ ਵੀ ਜਿਹੜੀ ਆਪਣੀ ਹੈਗੀ ਹੈ, ਉਹ ਵੀ ਆਪਣੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਹੈ। ਤੇ ਆਪਣੀ ਇਹ ਚੰਡੀਗੜ੍ਹ ਬਣਿਆ ਕਦੋਂ ਸੀ? 1952 ਦੇ ਵਿੱਚ ਚੰਡੀਗੜ੍ਹ ਦੀ ਸਥਾਪਨਾ ਹੋਈ ਸੀ। ਇਹਦੇ ਬਾਰੇ ਤੁਹਾਨੂੰ ਕਰਵਾ ਕੇ ਗਿਆ। ਆਹ ਦੇਖ ਲਓ ਜੀ, Welcome to Sukhna Lake Sanctuary Chandigarh. ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਆ, ਸਾਰੇ ਪੇਪਰਾਂ ਦੇ ਵਿੱਚ ਇਹ ਪੁੱਛਿਆ ਜਾਂਦਾ, ਚਾਹੇ ਸੈਂਟਰ ਦਾ ਪੇਪਰ ਆ, ਚਾਹੇ ਪੰਜਾਬ ਦਾ ਪੇਪਰ ਹੈਗਾ। ਠੀਕ ਹੈ ਜੀ, ਕੀ ਕਹਿ ਰਹੇ ਨੇ? ਕਹਿੰਦੇ ਜੀ ਵਿਸ਼ਵ ਹੋਮਿਓਪੈਥੀ ਦਿਵਸ ਹਰ ਸਾਲ 10 ਅਪ੍ਰੈਲ ਨੂੰ ਮਨਾਇਆ ਜਾਂਦਾ। ਪਹਿਲਾਂ ਤਾਂ ਤੁਸੀਂ ਪਹਿਲਾ ਪ੍ਰਸ਼ਨ ਇੱਥੋਂ ਹੀ ਯਾਦ ਕਰਨਾ, ਜਿਸ ਤੋਂ ਪੁੱਛ ਲਿਆ ਕਿ ਵਿਸ਼ਵ ਹੋਮਿਓਪੈਥੀ ਡੇ ਕਿਸ ਦਿਨ ਮਨਾਇਆ ਜਾਂਦਾ, ਤੁਸੀਂ ਕਹਿਣਾ ਕਿ 10 ਅਪ੍ਰੈਲ ਨੂੰ ਇਹ ਮਨਾਇਆ ਗਿਆ ਹੈਗਾ। ਪਹਿਲਾ ਪ੍ਰਸ਼ਨ ਇਹ। ਦੂਜਾ ਪ੍ਰਸ਼ਨ, ਜਿਹੜਾ ਇਹ ਮਨਾਇਆ ਜਾਂਦਾ, ਕਹਿੰਦੇ ਇਹ ਕਿਸ ਦੀ ਬਰਥ ਐਨੀਵਰਸਰੀ ਮਨਾਇਆ ਜਾਂਦਾ ਜਾਂ ਇਹਦਾ ਫਾਊਂਡਰ ਕੌਣ ਸੀ, ਉਹਦੇ ਨਾਂ ਤੇ ਮਨਾਇਆ ਜਾਂਦਾ। ਦੋਨੇ ਜਾਣੇ ਇੱਕ ਹੈ, ਜਿਹਦੀ ਬਰਥ ਐਨੀਵਰਸਰੀ ਤੇ ਮਨਾਇਆ ਜਾਂਦਾ ਇਹ, ਉਹੀ ਹੋਮਿਓਪੈਥੀ ਦਵਾਈ ਦਾ ਫਾਊਂਡਰ ਹੈਗਾ। ਉਹ ਕੌਣ ਹੈ ਜੀ? ਉਹ ਹੈਗਾ ਜੀ ਆਪਣਾ ਸੈਮੂਅਲ ਹੈਨੀਮੈਨ। ਠੀਕ ਹੈ ਜੀ, ਸੈਮੂਅਲ ਹੈਨੀਮੈਨ। ਆਹ ਦੇਖੋ ਜੀ, ਨਾਲ ਇਹਦੀ ਪਿੱਕ ਵੀ ਲੱਗੀ ਹੋਈ ਹੈ। World Homeopathy Day, Doctor Samuel ਹੈਨਮੈਨ, ਠੀਕ ਹੈ ਜੀ, ਫਾਊਂਡਰ ਆਫ ਹੋਮਿਓਪੈਥੀ। ਚਲੋ ਜੀ, ਇਸ ਤੋਂ ਬਾਅਦ ਇੱਕ ਬੁੱਕ ਹੋਰ ਆਈ ਹੈ, ਬਹੁਤ ਹੀ ਜ਼ਿਆਦਾ most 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 important book ਹੈਗੀ ਇਹ। ਕਹਿੰਦੇ The Idea of Democracy, The Idea of Democracy book ਹੈ ਇਹ ਇੱਕ। ਕਹਿੰਦੇ ਇਹ ਬੁੱਕ ਕਿਹਦੇ ਦੁਆਰਾ ਲਿਖੀ ਗਈ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਬੁੱਕ ਲਿਖੀ ਗਈ ਹੈ ਜੀ ਸੈਮ ਪਿਤਰੋਦਾ, ਪਤੌੜਾ ਨਾ ਕਹਿ ਦਿਓ, ਪਤੌੜ ਨਾ ਕਹਿ ਦਿਓ, ਸੈਮ ਪਿਤਰੋਦਾ ਇਹਨਾਂ ਦਾ ਨਾਮ ਹੈਗਾ। ਤੇ ਆਹ ਬੁੱਕ ਆ ਭਾਈ ਸਾਹਿਬ, ਆਹ ਦੇਖੋ, ਦਾ ਆਈਡੀਆ ਆਫ ਡੈਮੋਕ੍ਰੇਸੀ, ਇਹ ਬੁੱਕ ਹੈਗੀ ਸੈਮ ਪਿਤੌਦਾ। ਠੀਕ ਹੈ ਜੀ, ਪਹਿਲਾਂ ਮੈਂ ਵੀ ਪਤੌੜਾ ਪਤੌੜਾ ਹੀ ਕਰੀ ਗਿਆ, ਬਾਅਦ ਚ ਪਤਾ ਲੱਗਿਆ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਜਿਹੜੀ ਵਿਪਰੋ ਆਪਣਾ ਗਰੁੱਪ ਹੈ ਇੱਕ ਕੰਪਨੀ ਦਾ, ਠੀਕ ਹੈ ਜੀ, ਇਹਦਾ ਹੁਣ ਇਹਨਾਂ ਨੇ ਕੀ ਲਾਤਾ? ਸੀਈਓ ਵੀ ਲਾਤਾ ਅਤੇ ਇੱਕ ਇਹਨਾਂ ਨੇ ਐਮਡੀ ਲਾਤਾ। ਸੀਈਓ ਹੁੰਦਾ ਚੀਫ ਐਗਜ਼ੀਕਿਊਟਿਵ ਅਫਸਰ ਐਂਡ ਐਮਡੀ ਹੁੰਦਾ ਮੈਨੇਜਿੰਗ ਡਾਇਰੈਕਟਰ, ਜਿਹੜਾ ਸਾਰੇ ਨੂੰ ਮੈਨੇਜ ਕਰੂਗਾ ਸਿਸਟਮ ਨੂੰ। ਇਹ ਪੁਆਇੰਟ ਕਰਤਾ। ਇਹ ਪੁਆਇੰਟ ਕਹਿੰਦੇ ਇਹਨਾਂ ਦੇ ਵਿੱਚੋਂ ਕਿਹਨੂੰ ਕੀਤਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਅਪੁਆਇੰਟ ਕਿਹਨੂੰ ਕੀਤਾ, ਇਹ ਪੁੱਛ ਰਹੇ ਨੇ। ਤਾਂ ਇਹ ਅਪੁਆਇੰਟ ਕੀਤਾ ਜੀ ਆਪਣੇ ਸ਼੍ਰੀਨਿਵਾਸਨ ਪਾਲੀਆ ਨੂੰ, ਇਹਨਾਂ ਨੂੰ ਅਪੁਆਇੰਟ ਕੀਤਾ। ਜੇਕਰ ਤੁਹਾਡੇ ਕੋਈ ਪੁੱਛ ਲੇ, ਠੀਕ ਹੈ ਜੀ, ਕਿ ਇਹ ਜਿਹੜੀ ਵਿਪਰੋ ਹੈ ਇਹਦਾ ਫਾਊਂਡਰ ਕੌਣ ਸੀ, ਫਾਊਂਡਰ ਕੌਣ ਹੈ ਇਹਦਾ ਫਾਊਂਡਰ ਜਿਹਨੇ ਸਥਾਪਨਾ ਕੀਤੀ ਹੈ ਵਿਪਰੋ ਗਰੁੱਪ ਦੀ, ਉਹ ਹੈਗਾ ਜੀ ਅਜੀਜ਼ ਐਚ ਪ੍ਰੇਮ ਜੀ। ਠੀਕ ਹੈ ਜੀ, ਲਿਖਿਆ ਵੀ ਹੋਊਗਾ ਥੱਲੇ ਲਿਖਿਆ ਹੋਇਆ ਹੈਗਾ, ਵਿਪਰੋ ਦੇ ਫਾਊਂਡਰ ਅਜੀਜ਼ ਐਚ ਪ੍ਰੇਮ ਜੀ ਹੈਗੇ। ਠੀਕ ਹੈ ਜੀ, ਜਿਹੜੇ ਹੁਣ ਇਹਨਾਂ ਦੇ ਐਮਡੀ ਦੇ ਸੀਈਓ ਲਾਇਆ, ਉਹ ਲਾਇਆ ਸ਼੍ਰੀਨਿਵਾਸਨ ਪਾਲੀਆ। ਪ੍ਰਸ਼ਨ ਇਹਦੇ ਵਿੱਚੋਂ ਹੀ ਮਿਲਣਗੇ, ਵਾਰੀ-ਵਾਰੀ ਕਹਿ ਰਿਹਾ ਮੈਂ, ਵਾਰੀ-ਵਾਰੀ। ਠੀਕ ਹੈ ਜੀ, ਮੇਰਾ ਉਹ ਕੰਮ ਨਹੀਂ ਹੈਗਾ ਜੀ ਤੁਹਾਨੂੰ ਮੈਂ 10 ਇੱਕ ਦਿਨ ਦੀ ਮੈਂ 40 ਮਿੰਟਾਂ ਦੀ ਵੀਡੀਓ ਕਰਵਾਵਾਂ, ਅੱਧੇ ਘੰਟੇ ਦੀ ਵੀਡੀਓ ਕਰਵਾਵਾਂ, 3 ਦਿਨਾਂ ਦੇ ਕਰੰਟ ਅਫੇਅਰ ਇਹਦੇ ਵਿੱਚ। ਠੀਕ ਹੈ ਜੀ, ਜੇ ਇਹ ਵੀ ਨਹੀਂ ਕਰ ਸਕਦੇ ਫਿਰ ਰੱਬ ਦਾ ਨਾਂ ਹੀ ਹੈ ਅੱਗੇ ਤਾਂ। ਆਹ ਪ੍ਰਸ਼ਨ ਵੀ ਮਹੱਤਵਪੂਰਨ। ਦੇਖੋ ਵੈਸੇ ਤਾਂ ਜੀਆਈ ਟੈਗ ਬਹੁਤ ਹੀ ਜ਼ਿਆਦਾ ਆ, ਮੈਂ ਕਹਿਣਾ ਜੇ ਤੁਸੀਂ 2 ਸਾਲ ਲੱਗੇ ਤਾਂ ਤੁਸੀਂ ਜੀਆਈ ਟੈਗ ਫਿਰ ਵੀ ਨਹੀਂ ਪੜ੍ਹ ਸਕਦੇ। ਜੀਆਈ ਟੈਗ ਹੁੰਦਾ ਕੀ ਹੈ? ਜੀਓਗ੍ਰਾਫੀਕਲ ਇੰਡੀਕੇਸ਼ਨ। ਕੀ ਹੁੰਦੀ ਹੈ ਇਹ? ਮਤਲਬ ਜਿਵੇਂ ਆਪਣੇ ਪੰਜਾਬ ਦੇ ਵਿੱਚ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਬੜੀ ਮਸ਼ਹੂਰ ਹੈ, ਇਹਨੂੰ ਆਪਣੇ ਜੀਆਈ ਟੈਗ ਦੇਤਾ ਕਿ ਭਾਈ ਪੰਜਾਬ ਦੀ ਸਭ ਤੋਂ ਜੇ ਪ੍ਰਸਿੱਧ ਦੇਖੀਏ ਮੱਕੀ ਦੀ ਰੋਟੀ ਤੇ ਸਰ੍ਹੋਂ ਸਾਗ ਨੂੰ ਜੀਆਈ ਟੈਗ ਦੇ ਦਿਓ ਕਿ ਇੱਥੋਂ ਦੀ ਮਸ਼ਹੂਰ ਚੀਜ਼ ਹੈ। ਉਵੇਂ ਜਿਵੇਂ ਹੀ ਹੁਣ ਕੀ ਕੀਤਾ, ਮਹਾਰਾਸ਼ਟਰ ਦੇ ਇੱਕ ਜ਼ਿਲ੍ਹੇ ਦੇ ਵਿੱਚ, ਮਹਾਰਾਸ਼ਟਰ ਦੇ ਕਿਸ ਜ਼ਿਲ੍ਹੇ ਨੂੰ ਸਤਾਰ ਅਤੇ ਤਾਨਪੁਰਾ ਦਾ ਭੂਗੋਲਿਕ ਸੰਕੇਤ ਟੈਗ ਦੇਤਾ? ਇਹ ਕਿਹਨੂੰ ਦਿੱਤਾ ਗਿਆ, ਇਹ ਪੁੱਛ ਰਹੇ ਨੇ। ਕਿਹੜਾ ਜ਼ਿਲ੍ਹਾ ਹੈਗਾ ਮਹਾਰਾਸ਼ਟਰ ਦਾ? ਤੁਹਾਤੋਂ ਉੱਥੇ ਜ਼ਿਲ੍ਹਾ ਨਹੀਂ ਪੁੱਛਿਆ ਜਾਊਗਾ ਪੇਪਰ ਵਿੱਚ, ਡਾਇਰੈਕਟ ਤੁਹਾਤੋਂ ਰਾਜ ਹੀ ਪੁੱਛਿਆ ਜਾਊਗਾ, ਫਿਰ ਵੀ ਤੁਸੀਂ ਯਾਦ ਕਰ ਲਓ, ਸਾਂਗਲੀ ਜ਼ਿਲ੍ਹਾ ਹੈਗਾ ਮਹਾਰਾਸ਼ਟਰ ਦਾ, ਜਿਹਨੂੰ ਸਤਾਰ ਅਤੇ ਤਾਨਪੁਰਾ ਦਾ ਭੂਗੋਲਿਕ ਸੰਕੇਤ ਦਿੱਤਾ। ਇਹ ਹੈ ਕੀ ਇਹ ਦੋਨੇ? ਇਹ ਮਿਊਜ਼ੀਕਲ ਇੰਸਟਰੂਮੈਂਟ ਹੈ, ਇਹ ਦੋਨੇ ਮਿਊਜ਼ੀਕਲ ਇੰਸਟਰੂਮੈਂਟ ਹੈਗੇ। ਆਹ ਦੇਖੋ, Maharashtra is Miraj Tanpura, Miraj sitar, ਠੀਕ ਹੈ ਜੀ, Bundelkhand Kathia Gehu and UP got geographical indicate। ਠੀਕ ਹੈ ਜੀ, ਆਹ ਤਾਂ ਇਹ ਮਹਾਰਾਸ਼ਟਰ ਨੇ ਕੀਤਾ ਹੈਗਾ, ਆਹ ਯੂਪੀ ਵਾਲਾ ਭਾਵੇਂ ਛੱਡ ਦਿਓ। ਠੀਕ ਹੈ ਜੀ, ਮਹਾਰਾਸ਼ਟਰ ਜ਼ਰੂਰ ਯਾਦ ਕਰ ਲਿਓ। ਠੀਕ ਹੈ ਜੀ, ਮਹਾਰਾਸ਼ਟਰ ਦੇ ਹੋਰ ਵੀ ਕਾਫੀ ਤਿਉਹਾਰ ਆ, ਪਰ ਤੁਸੀਂ ਸਾਰੇ ਤਿਉਹਾਰ ਨਹੀਂ ਯਾਦ ਕਰਨੇ। ਇੱਕ ਤਾਂ ਯਾਦ ਕਰ ਲਓ ਅਲਫਾਂਸੋ ਮੈਂਗੋ, ਅਲਫਾਂਸੋ ਨਾ ਅੰਬ ਦੀ ਜਾਤੀ ਹੈ ਇੱਕ। ਠੀਕ ਹੈ ਜੀ, ਨਾਗਪੁਰ ਔਰੇਂਜ, ਇਹ ਵੀ ਮਹਾਰਾਸ਼ਟਰ ਦੇ ਆ ਜਿਨ੍ਹਾਂ ਨੂੰ ਜੀਆਈ ਟੈਗ ਮਿਲਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਇਹ ਦੋ ਤਾਂ ਬਾਕੀ ਦੇਖੋ, ਜੇ ਤੁਸੀਂ ਬਾਕੀ ਯਾਦ ਕਰ ਸਕਦੇ ਹੋ ਕਰ ਲਓ, ਪਰ ਪਹਿਲੇ ਦੋ ਤਾਂ ਤੁਸੀਂ ਬਿਲਕੁਲ ਵੀ ਨਹੀਂ ਛੱਡਣੇ ਹੈਗੇ, ਬਿਲਕੁਲ ਵੀ ਨਹੀਂ ਛੱਡਣੇ ਹੈਗੇ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ, Where was the joint conference of the three service ਪਰਿਵਰਤਨ ਚਿੰਤਨ। ਕਹਿੰਦੇ ਜਿਹੜੀਆਂ ਆਪਣੀਆਂ ਤਿੰਨ ਫੌਜਾਂ ਗੀਆਂ, ਨੇਵੀ ਹੋ ਗਈ, ਆਰਮੀ ਹੋ ਗਈ, ਆਪਣੀ ਏਅਰ ਫੋਰਸ ਹੋ ਗਈ, ਇਹਨਾਂ ਤਿੰਨਾਂ ਨੇ ਮਿਲ ਕੇ ਇੱਕ ਜੁਆਇੰਟ ਕਾਨਫਰੰਸ ਕੀਤੀ ਹੈਗੀ, ਜਿਹਨੂੰ ਆਪਾਂ ਕਹਿੰਦੇ ਆ ਪਰਿਵਰਤਨ ਚਿੰਤਨ। ਠੀਕ ਹੈ ਜੀ। ਕਹਿੰਦੇ ਜਿਹੜੀ ਇਹ ਹੋਈ ਹੈ, ਕਿੱਥੇ ਕਰੀ ਗਈ ਹੈ? ਇਹ ਕਰੀ ਗਈ ਹੈ ਜੀ ਆਪਣੀ ਨਿਊ ਦਿੱਲੀ ਦੇ ਵਿੱਚ, ਨਿਊ ਦਿੱਲੀ ਦੇ ਵਿੱਚ ਕੀਤੀ ਗਈ ਹੈ। ਤੇ ਜਦੋਂ ਹੁਣ ਤਿੰਨਾਂ ਦਾ ਨਾਂ ਚੱਲ ਹੀ ਪਿਆ ਤਾਂ ਤਿੰਨਾਂ ਬਾਰੇ ਆਪਾਂ ਇੰਪੋਰਟੈਂਟ ਫੈਕਟ ਪੜਾਂਗੇ। ਜਿਹੜੇ ਆਪਣੇ ਆਰਮੀ ਚੀਫ ਹੈਗੇ, ਉਹ ਹੈਗਾ ਜੀ ਜਨਰਲ ਮਨੋਜ ਪਾਂਡੇ। ਠੀਕ ਹੈ ਜੀ। ਇੱਕ ਤੁਸੀਂ ਪਹਿਲਾਂ ਵੀ ਪੜ੍ਹ ਕੇ ਗਏ ਹੋਗੇ, ਜਿਹੜੇ 16ਵੇਂ ਫਾਈਨੈਂਸ ਕਮਿਸ਼ਨ ਦੇ ਮੈਂਬਰ ਉਹ ਪਾਂਡਾ ਗਾ, ਉਹ ਇਕੱਲਾ ਪਾਂਡਾ ਗਾ, ਇਹ ਪਾਂਡੇ ਆ, ਕਿਤੇ ਉਲਝ ਨਾ ਜਾਇਓ। ਠੀਕ ਹੈ ਜੀ। ਇਹਨਾਂ ਮਗਰ ਜਨਰਲ ਹੀ ਲਿਖਿਆ ਹੋਊਗਾ। ਠੀਕ ਹੈ ਜੀ, ਇਕੱਲਾ ਨਹੀਂ ਲਿਖਿਆ ਹੋਊਗਾ ਕਦੇ ਵੀ ਇਹਨਾਂ ਦਾ ਨਾਮ। ਏਅਰ ਫੋਰਸ ਵਿਵੇਕ ਰਾਮ ਚੌਧਰੀ, ਨੇਵੀ ਦੇ ਆਰ ਹਰੀ ਕੁਮਾਰ। ਇਹਨਾਂ ਤਿੰਨਾਂ ਦੇ ਨਾਂ ਯਾਦ ਕਰਨਾ। ਤੁਹਾਨੂੰ ਦੱਸੀ ਜਾਂਦਾ ਕਿ ਜਿਹੜੇ ਮੈਂ ਨਾਲ ਐਕਸਟਰਾ ਪੁਆਇੰਟ ਲਿਖਾਉਣੇ ਆ, ਇਹਦੇ ਵਿੱਚੋਂ ਪ੍ਰਸ਼ਨ ਬਣਨ ਦੇ ਜ਼ਿਆਦਾ ਚਾਂਸ ਹੁੰਦੇ ਆ। ਠੀਕ ਹੈ ਜੀ। ਚਲੋ, ਕਹਿੰਦੇ ਜੀ ਉਗਾੜੀ ਫੈਸਟੀਵਲ। ਉਗਾੜੀ ਫੈਸਟੀਵਲ ਮੈਂ ਤਾਂ ਤੁਹਾਨੂੰ ਕਰਵਾ ਰਿਹਾ ਹੈਗਾ ਕਿਉਂਕਿ ਬਾਹਲੇ ਪੇਪਰਾਂ ਦੇ ਵਿੱਚ ਰਿਪੀਟ ਹੋਇਆ ਹੋਇਆ। ਜਦੋਂ ਮੈਂ ਪੁਰਾਣੇ ਪ੍ਰੀਵੀਅਸ ਚੱਕਦਾ, ਸਾਰਾ ਕੁਝ ਦੇਖਦਾ ਗਾ। ਦੇਖੋ, ਮੈਂ ਤੁਹਾਨੂੰ ਕੋਈ ਵੀ ਇੱਕ ਵੀ ਪ੍ਰਸ਼ਨ ਕਰਵਾਉਣਾ ਨਾ ਰਾਜੇ, ਕੋਈ ਵੀ ਇੱਕ ਪ੍ਰਸ਼ਨ ਕਰਵਾਉਣਾ ਗਾ, ਉਹ ਇਹ ਨਹੀਂ ਹੈਗਾ ਕਿ ਚੱਕਿਆ, ਪੜ੍ਹ ਲਿਆ ਕਿ ਭਾਈ ਹਾਂ ਆਹ ਨਿਊਜ਼ ਦੇ ਵਿੱਚ ਹੈ, ਚਲੋ ਲਿਖ ਦਿਓ। ਪਹਿਲਾਂ ਉਹ ਚੀਜ਼ ਬਾਰੇ ਰਿਲੇਟ ਕਰਨਾ ਪੈਂਦਾ ਕਿ ਪਹਿਲਾਂ ਵੀ ਕਿਸੇ ਚੀਜ਼ ਪੁੱਛੀ ਗਈ ਹੈ ਕਿ ਨਹੀਂ ਪੁੱਛੀ ਗਈ। ਠੀਕ ਹੈ ਜੀ। ਤਾਂ ਕਰਕੇ ਉਗਾੜੀ ਫੈਸਟੀਵਲ ਬਹੁਤ ਪੇਪਰਾਂ ਦੇ ਵਿੱਚ ਪੁੱਛਿਆ ਗਿਆ, SSC ਦੇ ਪੇਪਰਾਂ 'ਚ ਬਹੁਤ ਵਾਰੀ ਰਿਪੀਟ ਹੋਇਆ ਹੋਇਆ ਹੈਗਾ। ਤਾਂ ਕਰਕੇ ਆਪਾਂ ਡਾਇਰੈਕਟ ਇਹਦੀ ਗੱਲ ਕਰਾਂਗੇ ਕਿ ਭਾਈ ਇਹ ਕਰਨਾਟਕਾ ਦੇ ਵਿੱਚ ਮਨਾਇਆ ਜਾਂਦਾ ਹੈਗਾ। ਅਤੇ ਕਰਨਾਟਕਾ ਦੇ ਇੱਕ ਦੋ ਤਿਉਹਾਰ ਹੋਰ ਵੀ ਆਪਾਂ ਲਿਖ ਲੈਂਦੇ ਹਾਂ, ਉਹ ਲਿਖੇ ਨਹੀਂ, ਬਸ ਠੀਕ ਹੈ। ਦੇਖੋ, ਕਰਨਾਟਕਾ ਦਾ ਮੇਨ ਤਿਉਹਾਰ ਹੈਗਾ ਉਗਾੜੀ। ਗੁੜੀ ਪਾੜਵਾ ਮਹਾਰਾਸ਼ਟਰ ਦਾ ਮੇਨ ਤਿਉਹਾਰ ਹੈ। ਸਾਜੀਬੂ ਮਣੀਪੁਰ ਦਾ, ਨਵਰੇ ਕਸ਼ਮੀਰ ਦਾ, ਕਸ਼ਮੀਰ ਦਾ ਜਮੀ ਨਹੀਂ ਭੁੱਲਣਾ। ਬਿਸ਼ੂ ਕੇਰਲਾ ਦੇ ਵਿੱਚ, ਵਿਸਾਖੀ ਪੰਜਾਬ ਦੇ ਵਿੱਚ, ਰੰਗੋਲੀ ਬਿਹੂ ਅਸਾਮ ਦੇ ਵਿੱਚ। ਬਿਹੂ ਤਾਂ ਤੁਹਾਨੂੰ ਪਤਾ ਅਸਾਮ ਦੇ ਵਿੱਚ। ਸਾਰੇ ਤਿਉਹਾਰ ਯਾਦ ਕਰਨੇ ਆ। ਗੁੜੀ ਪਾੜਵਾ ਵੀ ਇਸ ਵਾਰ ਬਹੁਤ ਰਿਪੀਟ ਹੋਇਆ ਪੇਪਰ ਦੇ ਵਿੱਚ, ਪਤਾ ਨਹੀਂ ਕੀ ਚੱਕਰ ਹੈ, ਬਹੁਤ ਰਿਪੀਟ ਹੋਇਆ। ਸਾਰੀ ਯਾਦ ਕਰ ਲਿਓ, ਸਾਰੀ ਯਾਦ ਕਰ ਲਿਓ। ਠੀਕ ਹੈ ਜੀ। ਆਹ ਤਾਂ ਮੇਨ ਹੀ ਹੈ। ਠੀਕ ਹੈ ਜੀ। ਕਸ਼ਮੀਰ ਵਾਲਾ ਵੀ ਮੇਨ ਆ। ਆਹ ਇੱਕ ਵੀ ਤੁਸੀਂ ਯਾਦ ਕਰ ਹੀ ਲਿਓ, ਇੱਕ ਕਿਉਂ ਛੱਡਣਾ ਫਿਰ ਆਪਾਂ। ਇਸ ਤੋਂ ਬਾਅਦ ਤੁਹਾਨੂੰ ਪਤਾ ਗਾ, ਹੁਣ ਪਹਿਲਾਂ ਤਾਂ ਹੁੰਦਾ ਸੀ ਆਪਣੇ ਇਕੱਲਾ, ਆਪਣੇ ਦੋ ਤਿੰਨ ਬੋਰਡ ਹੁੰਦੇ ਸੀ ਪਹਿਲਾਂ, ਹੈ ਨਾ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੁੰਦਾ ਸੀ ਅਤੇ NCERT ਹੁੰਦਾ ਸੀ ਅਤੇ ਇੱਕ ਅੱਧਾ ਬੋਰਡ ਹੋਰ ਹੁੰਦਾ ਸੀ। ਹੁਣ ਤੁਹਾਨੂੰ ਪਤਾ ਕਿ ਕਾਫੀ ਬੋਰਡ ਨਵੇਂ ਬਣ ਚੁੱਕੇ ਆ, ICCS ਇਹ ਜਿਹਾ ਕੁਛ ਆ, ਹੈ ਨਾ। ਜਿਹਦੇ ਕਰਕੇ ਹੁਣ ਕੀ ਹੋ ਗਿਆ, ਬਹੁਤ ਸਾਰੇ ਜਿਹੜੇ ਨਵੇਂ ਨਵੇਂ ਬੋਰਡ ਬਣੇ ਆ, ਉਹ ਨਾ NCERT ਦੀਆਂ ਬੁੱਕਾਂ ਜਿਹੜੀਆਂ ਉਹਨਾਂ ਦੀ ਕਾਪੀ ਕਰਕੇ, ਠੀਕ ਹੈ ਜੀ, ਆਪਦੀਆਂ ਬੁੱਕਾਂ ਦਾ ਨਾਮ ਦੇਈ ਜਾਂਦੇ ਸੀ ਉਹਨਾਂ ਨੂੰ। ਠੀਕ ਹੈ ਜੀ, ਆਪਦੀਆਂ ਬੁੱਕਾਂ ਦਾ ਨਾਮ ਦੇਈ ਜਾਂਦੇ ਸੀ। ਹੁਣ ਤੁਸੀਂ ਦੇਖਿਆ ਹੋਣਾ ਬਹੁਤ ਜਗ੍ਹਾ 'ਤੇ ਕੋਈ ਕਿਸੇ ਦਾ ਡਾਟਾ ਚੱਕ ਕੇ ਆਪਦਾ ਨਾਂ ਦੇ ਲੈਂਦਾ ਉੱਥੇ। ਠੀਕ ਹੈ ਜੀ। ਉਹ ਚੀਜ਼ ਧਿਆਨ ਵਿੱਚ ਰੱਖਦੇ ਹੋਏ ਜਿਹੜੀ NCERT, ਇਹਨਾਂ ਨੇ ਕੀ ਕੀਤਾ, National Council of Education Research and Training ਨੇ ਆਪਣੀ ਵਿੱਦਿਅਕ ਸਮੱਗਰੀ ਦੇ ਕਾਪੀਰਾਈਟ ਦੀ ਉਲੰਘਣਾ ਦੇ ਮਾਮਲੇ ਵਿੱਚ ਇੱਕ ਚੇਤਾਵਨੀ ਦਿੱਤੀ ਹੈ ਕਿ ਕਿਹੜਾ ਐਕਟ ਭਾਰਤ ਵਿੱਚ ਕਾਪੀਰਾਈਟ ਉਲੰਘਣਾ ਦਾ ਮੁਕੱਦਮਾ ਚਲਾਉਂਦਾ ਹੈ। ਕਿ ਜੇਕਰ ਸਾਡੀਆਂ ਕੋਈ ਬੁੱਕਾਂ ਚੋਰੀ ਕਰਕੇ, ਸਾਡੀਆਂ ਬੁੱਕਾਂ ਦਾ ਡਾਟਾ ਚੱਕ ਕੇ ਕੋਈ ਆਪਦੀਆਂ ਬੁੱਕਾਂ ਦੇ ਵਿੱਚ ਦਰਜ ਕਰਕੇ ਉਹਨੂੰ ਆਪਦਾ ਨਾਮ ਦੇ ਦਿੰਦਾ ਗਾ। ਹੁਣ ਮੰਨ ਲਓ ਜੀ ਮੈਂ ਤੁਹਾਨੂੰ RS Agarwal math ਕਰਵਾਉਣਾ ਗਾ, ਹੈ ਨਾ, RS Agarwal math ਕਰਵਾਉਣਾ ਗਾ। ਮੈਂ ਤੁਹਾਨੂੰ ਉਹਦਾ ਡਾਟਾ ਜੇ ਲੈ ਕੇ ਆਉਣਾ, ਮੈਂ ਉਹਦੇ ਪ੍ਰਸ਼ਨ ਉੱਤਰ ਤੁਹਾਡੇ ਮੂਹਰੇ ਚੱਕ ਦਾਂਗਾ। ਮੈਂ ਕਦੇ ਵੀ ਆਪਦਾ ਨਹੀਂ ਉਹਨੂੰ ਨਾਂ ਦਿੱਤਾ ਕਿ ਭਾਈ ਆ ਮੇਰੇ ਪ੍ਰਸ਼ਨ ਹੈਗੇ, ਠੀਕ ਹੈ ਜੀ। ਨਾ ਮੈਂ ਉਹਦੀ ਬੁੱਕ ਲਾਂਚ ਕਰ ਸਕਦਾ, ਕਰਵਾ ਸਕਦਾ ਪਰ ਮੈਂ ਉਹਦੀ ਬੁੱਕ ਨਹੀਂ ਲਾਂਚ ਕਰ ਸਕਦਾ, ਠੀਕ ਹੈ ਜੀ। ਇਹ ਚੀਜ਼ ਹੁੰਦੀ ਹੈ ਕਾਪੀਰਾਈਟ। ਤਾਂ ਇਹ ਕਾਪੀਰਾਈਟ ਐਕਟ ਕਿਹੜਾ ਆਪਣੇ? ਕਾਪੀਰਾਈਟ ਐਕਟ 1957। ਇਹ ਪ੍ਰਸ਼ਨ ਵੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਬਾਹਲੇ ਪੇਪਰਾਂ ਦੇ ਵਿੱਚ ਨਾ NCERT ਦੀ ਫੁੱਲ ਫਾਰਮ ਹੀ ਪੁੱਛੀ ਗਈ ਹੈ ਤੇ ਫੁੱਲ ਫਾਰਮ ਹੀ ਯਾਦ ਰੱਖਣੀ ਹੈ ਨਾਲ ਦੇ ਨਾਲ ਤੁਸੀਂ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਕਾਜ਼ਕਿਸਤਾਨ ਦੇ ਵਿੱਚ ਇੰਟਰਨੈਸ਼ਨਲ ਬੈਡਮਿੰਟਨ ਚੈਲੰਜ ਟੂਰਨਾਮੈਂਟ ਹੋਇਆ ਗਾ, ਇਹਦੇ 'ਚ ਮੈਨੇਜ ਸਿੰਗਲ ਦਾ ਟਾਈਟਲ ਕਿਹਨੇ ਜਿੱਤਿਆ ਹੈਗਾ? ਮੈਨੇਜ ਸਿੰਗਲ ਦਾ ਟਾਈਟਲ ਇਹਦੇ ਵਿੱਚ ਕਿਹਨੇ ਜਿੱਤਿਆ? ਇਹ ਜਿੱਤਿਆ ਜੀ ਥੁਰਨ ਮੰਨੇਪੱਲੀ ਨੇ। ਥੁਰਨ ਮੰਨੇਪੱਲੀ ਨੇ ਜਿਹੜਾ ਇਹ ਖਿਤਾਬ ਹੈਗਾ ਉਹ ਜਿੱਤਿਆ ਹੈਗਾ ਗਾ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਤੁਹਾਡੇ ਵਾਸਤੇ। ਚਲੋ ਜੀ, ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਅਗਲੇ ਪ੍ਰਸ਼ਨ ਦੇ ਵਿੱਚ ਹੀ ਦੋ ਪ੍ਰਸ਼ਨ ਬਣੇ ਪਏ ਆ। ਕਹਿੰਦੇ ਜੀ ਵਰਲਡ ਹੈਲਥ ਡੇ, ਜਿਹੜੀ ਆਪਣੀ ਸਿਹਤ ਹੈਗਾ, ਵਿਸ਼ਵ ਸਿਹਤ ਦਿਵਸ ਕਦੋਂ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਜੀ 7 ਅਪ੍ਰੈਲ ਨੂੰ, ਠੀਕ ਹੈ ਜੀ, 7 ਅਪ੍ਰੈਲ ਨੂੰ ਮਨਾਇਆ ਜਾਂਦਾ ਗਾ। ਕਹਿੰਦੇ ਇਹਦਾ ਥੀਮ ਦੱਸੋ ਕੀ ਹੈਗਾ, ਇਹਦਾ ਥੀਮ ਪੁੱਛ ਰਹੇ ਨੇ ਆਪਾਂ ਤੋਂ, ਠੀਕ ਹੈ ਜੀ। ਥੀਮ ਕੀ ਹੈ? ਥੀਮ ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸੀ ਜਾਂਦਾ ਭਾਈ ਸਾਹਿਬ, ਮੈਂ ਵਾਰੀ ਵਾਰੀ ਕਹਿੰਦਾ ਚੰਗਾ ਨਹੀਂ ਲੱਗਦਾ ਕਿ ਸਾਰੇ ਹੀ ਮੋਸਟ ਇੰਪੋਰਟੈਂਟ ਆ, ਭੁੱਲ ਕੇ ਵੀ ਨਹੀਂ ਛੱਡਣ ਦੀ ਕੋਸ਼ਿਸ਼ ਨਾ ਕਰਿਓ, ਭੁੱਲ ਕੇ ਵੀ, ਠੀਕ ਹੈ ਜੀ। ਬਾਕੀ ਤੁਹਾਡੀ ਮਰਜ਼ੀ ਹੈ, ਮੈਂ ਤਾਂ ਇਹੀ ਗੱਲ ਕਹੂੰਗਾ, ਭੁੱਲ ਕੇ ਵੀ ਛੱਡਣ ਦੀ ਕੋਸ਼ਿਸ਼ ਨਾ ਕਰੋ ਇਹ, ਠੀਕ ਹੈ ਜੀ। ਤੇ ਇਹ ਹੈਗਾ ਜੀ ਮਾਈ ਹੈਲਥ ਮਾਈ ਰਾਈਟ, ਠੀਕ ਹੈ ਜੀ, ਮਾਈ ਹੈਲਥ ਮਾਈ ਰਾਈਟ। ਤੇ ਸਭ ਤੋਂ ਪਹਿਲਾਂ ਜਿਹੜਾ ਇਹ ਦਿਨ ਮਨਾਇਆ ਗਿਆ ਸੀ 1950 ਦੇ ਵਿੱਚ, ਵਰਲਡ ਹੈਲਥ ਡੇ ਸਭ ਤੋਂ ਪਹਿਲਾਂ ਮਨਾਇਆ ਗਿਆ ਸੀ 1950 ਦੇ ਵਿੱਚ। ਚਲੋ ਜੀ, ਅਤੇ 2023 ਦਾ ਥੀਮ ਵੀ ਹੁਣ ਯਾਦ ਕਰ ਲਓ। 2023 ਦਾ ਥੀਮ ਹੈਗਾ ਹੈਲਥ ਫੋਰ ਆਲ। ਹੁਣ ਬਹੁਤ ਬੱਚੇ ਕਹਿੰਦੇ ਨੇ ਸਰ ਜੀ 2023 ਦੇ ਕਰੰਟ ਅਫੇਅਰ ਚੱਕ ਕੇ ਪਾਤੇ, ਉਹ ਇੱਥੋਂ ਪੈਂਦੇ ਆ, ਉਹ ਇੱਥੋਂ ਪੈਂਦਾ 2023 ਦੇ ਚੱਕ ਕੇ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ, ਹਾਲ ਹੀ ਦੇ ਵਿੱਚ ਕਿਸ ਦੇਸ਼ ਨੇ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਲੇਜ਼ਰ ਵਿਕਸਿਤ ਕਰਤਾ? ਸੂਰਜ ਤੋਂ ਵੀ ਜ਼ਿਆਦਾ ਤੇਜ਼ ਬਣਾਤਾ ਭਾਈ ਸਾਹਿਬ ਇਹਨਾਂ, ਸੂਰਜ ਤੋਂ ਵੀ ਜ਼ਿਆਦਾ ਤੇਜ਼ ਲੇਜ਼ਰ, ਠੀਕ ਹੈ ਜੀ। ਲੇਜ਼ਰ ਤੁਸੀਂ ਸਮਝਦੇ ਹੋਵੋਗੇ, ਲੇਜ਼ਰ ਲਾਈਟਾਂ ਦੇਖਦੇ ਹੋਵੋਗੇ ਤੁਸੀਂ ਆਮ ਤੌਰ ਤੇ, ਉਹ ਚੀਜ਼ ਇਹ ਭਾਈ ਕਿਹਨੇ ਬਣਾਤੀ? ਬਣਾਤੀ ਰੋਮਾਨੀਆ ਨੇ, ਰੋਮਾਨੀਆ ਨੇ ਬਣਾਤੀ। ਆਹ ਦੇਖ ਸਕਦੇ ਹੋ, What is the most powerful laser will put a part of vacuum in space. ਬਹੁਤ ਹੀ ਜ਼ਿਆਦਾ ਤਕੜਾ ਕੰਮ ਕਰਤਾ ਭਾਈ ਸਾਹਿਬ ਇਹਨਾਂ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਇਹ ਪ੍ਰਸ਼ਨ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ। ਇਹ ਪ੍ਰਸ਼ਨ ਸਟੈਟਿਕ ਜੀਕੇ ਦਾ ਪ੍ਰਸ਼ਨ ਹੈਗਾ, ਇਹ ਪ੍ਰਸ਼ਨ ਸਟੈਟਿਕ ਜੀਕੇ ਦਾ ਪ੍ਰਸ਼ਨ ਹੈ, ਤਾਂ ਕਰਕੇ ਆਪਣੇ ਵਾਸਤੇ ਇੰਪੋਰਟੈਂਟ ਹੈਗਾ, ਠੀਕ ਹੈ ਜੀ। ਕਹਿੰਦੇ ਬੋਕਾਰੋ ਸਟੀਲ ਪਲਾਂਟ ਜਿਹੜਾ ਆਪਣੇ ਇੰਡੀਆ ਦੇ ਵਿੱਚ ਲੱਗਿਆ ਸੀ, ਉਹ ਕਿਹੜੀ ਕੰਟਰੀ ਦੇ ਨਾਲ ਆਪਾਂ ਸਹਿਯੋਗ ਨਾਲ ਸਥਾਪਿਤ ਕੀਤੇ? ਪੁਰਾਣੇ ਸਮੇਂ ਦੀ ਗੱਲ ਕਰ ਰਹੇ ਹਾਂ, ਜਦੋਂ ਆਪਾਂ ਲੱਗਿਆ ਸੀ ਉਦੋਂ। ਇਹ ਸਟੈਟਿਕ ਜੀਕੇ ਦਾ ਪ੍ਰਸ਼ਨ ਹੈ ਇਹ, ਠੀਕ ਹੈ ਜੀ। ਇਹ ਸੋਵੀਅਤ ਯੂਨੀਅਨ, ਸੋਵੀਅਤ ਯੂਨੀਅਨ, ਕਿਉਂਕਿ ਬਹੁਤ ਹੀ ਜ਼ਿਆਦਾ ਸਟੈਟਿਕ ਜੀਕੇ ਦੇ ਪ੍ਰਸ਼ਨ ਕਰੰਟ ਅਫੇਅਰਾਂ ਦੇ ਵਿੱਚੋਂ ਵੀ ਕਵਰ ਹੋ ਜਾਂਦੇ ਆ, ਠੀਕ ਹੈ ਜੀ। ਸੋਵੀਅਤ ਯੂਨੀਅਨ ਦੀ ਹੈਲਪ ਨਾਲ ਆਇਆ ਸੀ ਆਪਾਂ। ਆਹ ਪਿਆ ਜੀ ਬੋਕਾਰੋ ਸਟੀਲ ਪਲਾਂਟ ਆਪਣਾ। ਹੁਣ ਨਾਲ ਇਹਦੀਆਂ ਇੰਪੋਰਟੈਂਟ ਚੀਜ਼ਾਂ ਵੀ ਪੜ੍ਹ ਲੈਂਦੇ, ਕੀ ਕਹਿ ਰਹੇ ਨੇ।
ਕਹਿੰਦੇ ਬੋਕਾਰੋ ਝਾਰਖੰਡ ਵਿੱਚ ਸਥਿਤ ਹੈ। ਪਹਿਲਾ ਪ੍ਰਸ਼ਨ ਇੱਥੇ ਹੀ ਬਣੂਗਾ ਤੁਹਾਡਾ ਕਿ ਜਿਹੜਾ ਬੋਕਾਰੋ ਸਟੀਲ ਪਲਾਂਟ ਹੈਗਾ, ਇਹ ਸਥਿਤ ਕਿੱਥੇ ਹੈ? ਤੁਸੀਂ ਕਹਿ ਦੇਣਾ ਜੀ ਇਹ ਝਾਰਖੰਡ ਦੇ ਵਿੱਚ ਸਥਿਤ ਹੈ। ਪਹਿਲਾ ਪ੍ਰਸ਼ਨ ਤਾਂ ਇਹ ਬਣ ਗਿਆ। ਇਹਦੇ ਵਿੱਚ ਭੱਠੀ ਖੇਤਰ ਵਿੱਚ ਗੈਸ ਪਾਈਪ ਵਿੱਚ ਫਟਣ ਕਾਰਨ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋਈ। ਤਾਂ ਪੁੱਛਿਆ ਜਾਊਗਾ ਕਿ ਬੋਕਾਰੋ ਸਟੀਲ ਪਲਾਂਟ ਦੇ ਵਿੱਚ ਜਦੋਂ ਘਟਨਾ ਵਾਪਰੀ ਸੀ, ਪਾਈਪ ਫਟੀ ਸੀ, ਉਦੋਂ ਦੇ ਵਿੱਚੋਂ ਗੈਸ ਕਿਹੜੀ ਨਿਕਲੀ ਸੀ? ਤੁਸੀਂ ਕਹਿਣਾ ਜੀ ਕਾਰਬਨ ਮੋਨੋਆਕਸਾਈਡ ਗੈਸ ਦੇ ਵਿੱਚੋਂ ਨਿਕਲੀ ਸੀ। ਇਹ ਪਲਾਂਟ ਕਿੱਥੇ ਹੈ? ਬੋਕਾਰੋ ਝਾਰਖੰਡ ਦੇ ਵਿੱਚ ਸਥਿਤ ਹੈ। ਦੂਜੀ ਗੱਲ, ਇਹ ਕਹਿੰਦੇ ਆਪਣਾ ਪਬਲਿਕ ਸੈਕਟਰ ਦੇ ਵਿੱਚ ਕਿੰਨਵੇਂ ਨੰਬਰ ਦਾ ਸਟੀਲ ਪਲਾਂਟ ਆ? ਚੌਥੇ ਨੰਬਰ ਦਾ ਸਟੀਲ ਪਲਾਂਟ ਹੈ। ਇਹ ਬਣਿਆ ਕਦੋਂ ਸੀ? ਇਹ ਸੋਵੀਅਤ ਯੂਨੀਅਨ ਦੀ ਹੈਲਪ ਦੇ ਨਾਲ 1964 ਦੇ ਵਿੱਚ ਬਣਾਇਆ ਗਿਆ ਸੀ। ਦੇਖੋ ਜੀ ਕਿੰਨੇ ਪ੍ਰਸ਼ਨ ਬਣ ਗਏ। ਇੱਕ ਪ੍ਰਸ਼ਨ ਤਾਂ ਪ੍ਰਸ਼ਨ ਦੇ ਵਿੱਚ ਹੀ ਬਣਿਆ ਪਿਆ, ਦੂਜਾ ਆ ਪਿਆ, ਤੀਜਾ ਆ ਪਿਆ, ਚੌਥਾ ਆ ਪਿਆ, ਪੰਜਵਾਂ ਆ ਪਿਆ, ਛੇਵਾਂ ਆ ਪਿਆ। ਪੰਜ ਪ੍ਰਸ਼ਨ ਬਣ ਰਹੇ ਆ ਫਿਰ ਵੀ। ਠੀਕ ਹੈ ਜੀ। ਚਲੋ, ਆਹ ਪ੍ਰਸ਼ਨ ਆਪਣੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਇਹਨੇ ਸਟੈਟਿਕ ਜੀਕੇ ਨੂੰ, ਜਿਹੜੀ ਆਪਣੀ ਐਂਸ਼ੀਅੰਟ ਹਿਸਟਰੀ ਹੈ, ਉਹਦੇ ਨਾਲ ਰਿਲੇਟ ਕਰਦਾ ਇਹ ਪ੍ਰਸ਼ਨ। ਠੀਕ ਹੈ ਜੀ। ਕੇਰਲ ਯੂਨੀਵਰਸਿਟੀ ਦੇ ਜਿਹੜੇ ਖੋਜ ਉਹ ਹੈਗੇ ਆਪਣੇ ਖੋਜਕਰਤਾ ਹੈਗੇ, ਡਿਸਕਵਰੀ ਕਰਦੇ ਆ ਜਿਹੜੇ, ਠੀਕ ਹੈ ਜੀ, ਉਹਨਾਂ ਨੇ 5200 ਸਾਲ ਪੁਰਾਣੀ ਹੜੱਪਾ ਬਸਤੀ ਦੀ ਖੋਜ ਕੀਤੀ ਹੈ ਇੱਕ। ਕਿੱਥੇ ਕੀਤੀ ਹੈ ਇਹ? ਕੇਰਲਾ ਦੇ ਵਿੱਚ। ਠੀਕ ਹੈ ਜੀ। ਕਿੱਥੇ ਕੀਤੀ ਹੈ ਇਹ? ਕੇਰਲਾ ਦੇ ਵਿੱਚ। ਨਹੀਂ ਨਹੀਂ, ਕੇਰਲਾ 'ਚ ਨਹੀਂ ਕੀਤੀ, ਸੌਰੀ ਸੌਰੀ, ਇਹ ਕਰੀ ਇਹਨਾਂ ਨੇ ਗੁਜਰਾਤ 'ਚ ਕੀਤੀ ਹੈ। ਗੁਜਰਾਤ 'ਚ, ਕੇਰਲਾ ਵਾਲਿਆਂ ਨੇ ਕਰੀ ਹੈ ਗੁਜਰਾਤ ਦੇ ਵਿੱਚ, ਸੌਰੀ। ਆਹ ਸੀ ਜੀ, ਆਹ ਖੋਜ ਕੀਤੀ ਹੈ ਰਾਜੇ। ਇੱਥੇ ਇਹਨਾਂ ਨੂੰ ਮਿਲਿਆ, ਕੀ ਮਿਲਿਆ ਹੈਗਾ? ਖੋਜਕਰਤਾ ਵਿੱਚ ਟੈਰਾਕੋਟਾ ਦੇ ਬਰਤਨ, ਠੀਕ ਹੈ ਜੀ, ਪੋਰਸੈਲੈਨ, ਕਲਾਤਮਕ ਚੀਜ਼ਾਂ, ਜਾਨਵਰਾਂ ਦੀਆਂ ਹੱਡੀਆਂ ਆਦਿ ਸ਼ਾਮਲ ਹਨ। ਹਾਂ, ਠੀਕ ਹੈ ਜੀ, ਇਹ ਚੀਜ਼ਾਂ ਮਿਲੀਆਂ ਇੱਥੇ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਵਰਲਡ ਫਿਊਚਰ ਐਨਰਜੀ ਸਮਿਟ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਇਹ ਹੋਈ ਕਿੱਥੇ ਹੈ? ਇਹ ਹੋਈ ਹੈ ਜੀ ਅਬੂ ਧਾਬੀ ਦੇ ਵਿੱਚ, UAE ਦੇ ਅਬੂ ਧਾਬੀ ਦੇ ਵਿੱਚ ਇਹ ਮੀਟਿੰਗ ਹੈ ਜਿਹੜੀ ਉਹ ਹੋਈ ਹੈ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ, ਇਹਨੂੰ ਵੀ ਤੁਸੀਂ ਇਗਨੋਰ ਕਰਨ ਦੀ ਕੋਸ਼ਿਸ਼ ਨਾ ਕਰਿਓ। ਕਿੰਨਵੇਂ ਨੰਬਰ ਦੀ ਹੋਈ ਹੈ? 16ਵੇਂ ਨੰਬਰ ਦੀ ਹੋਈ ਹੈ। 16ਵੇਂ ਨੰਬਰ ਦੀ ਵਰਲਡ ਫਿਊਚਰ ਐਨਰਜੀ ਸਮਿਟ ਹੋਈ ਹੈ, ਜਿਹੜੀ ਸਟਾਰਟ ਹੋਈ ਸੀ ਆਪਣੇ ਅਬੂ ਧਾਬੀ ਦੇ UAE ਦੇ ਵਿੱਚ, UAE ਦੀ ਅਬੂ ਧਾਬੀ ਦੇ ਵਿੱਚ। ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਕਹਿੰਦੇ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਵਰਲਡ ਡੋਪਿੰਗ ਏਜੰਸੀ ਹੈ, ਇਹਦਾ ਹੈੱਡਕੁਆਟਰ ਕਿੱਥੇ ਹੈ? ਤੁਸੀਂ ਦੱਸਣਾ, ਮੈਂ ਤੁਹਾਨੂੰ ਦੱਸ ਦਿੰਦਾ ਜਿੱਥੇ ਉਹ ਹੈਗੀ ਹੈ। ਜਿੱਥੇ ਵਰਲਡ ਐਂਟੀ ਡੋਪਿੰਗ ਏਜੰਸੀ ਹੈਗੀ ਹੈ, ਉਹਦਾ ਨਾਮ ਐਮ ਤੇ ਪੈਂਦਾ, ਜਿਹੜੇ ਦੇਸ਼ ਦੇ ਵਿੱਚ ਹੈਗੀ ਉਹਦਾ ਨਾਮ ਸੀ ਤੇ ਪੈਂਦਾ। ਲਓ ਜੀ, ਦੋ ਚੀਜ਼ਾਂ ਦੱਸਤੇ, ਹੁਣ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਕਿ ਵਰਲਡ ਐਂਟੀ ਡੋਪਿੰਗ ਏਜੰਸੀ ਕਿਹੜੀ ਆਪਣੇ ਦੇਸ਼ ਦੇ ਵਿੱਚ ਹੈ। ਦੂਜੀ ਗੱਲ, ਸਭ ਤੋਂ ਵੱਧ ਡੋਪਿੰਗ ਕੇਸ ਕਿੱਥੇ ਹੈ? ਡੋਪਿੰਗ ਕੇਸ ਇਹ ਨਹੀਂ ਹੈਗਾ ਜੀ ਕੋਈ ਖਿਡਾਰੀ ਹੈ ਜਿਹੜਾ ਨਸ਼ਾ ਕਰਕੇ ਖੇਡ ਰਿਹਾ ਹੈਗਾ ਕਿ ਉਹਨੂੰ ਡੋਪ ਦੇ ਵਿੱਚ ਪਾਤਾ। ਇਹਦੇ ਵਿੱਚ ਕਈ ਚੀਜ਼ਾਂ ਇਨਕਲੂਡ ਹੁੰਦੀਆਂ। ਕੋਈ ਬੰਦਾ ਮਤਲਬ ਸਟੀਰੋਇਡ ਯੂਜ਼ ਕਰ ਰਿਹਾ ਖੇਡਣ ਦਾ ਮਾਰਾ, ਸਟੀਰੋਇਡ ਯੂਜ਼ ਕਰ ਰਿਹਾ, ਸਟੀਰੋਇਡ ਆਮ ਚੀਜ਼ ਹੀ ਬਣ ਚੁੱਕੀ ਹੈ ਅੱਜ ਦੇ ਸਮੇਂ ਦੇ ਵਿੱਚ। ਸਟੀਰੋਇਡ ਯੂਜ਼ ਕਰਕੇ ਖੇਡ ਰਹੇ ਹੈ ਤਾਂ ਉਹਨਾਂ ਦੇ ਜੋ ਬਲੱਡ ਸੈਂਪਲ ਲਿੱਤੇ ਜਾਂਦੇ ਆ, ਤਾਂ ਉਹਨਾਂ ਨੇ ਪਾਬੰਦੀ ਲਾ ਦਿੱਤੀ ਹੈ ਕਿ ਹਰੇਕ ਬੰਦਾ ਨੈਚੁਰਲ ਖੇਡੇ, ਠੀਕ ਹੈ ਜੀ। ਤਾਂ ਕਰਕੇ ਤਾਂ 2022 ਦੀ ਜਿਹੜੀ ਡੋਪਿੰਗ ਟੈਸਟ ਦੀ ਰਿਪੋਰਟ ਆਈ ਹੈ ਹੁਣ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਡੋਪ ਦੇ ਵਿੱਚ ਸਭ ਤੋਂ ਵੱਧ ਨਸ਼ਾ ਲਾ ਲਓ ਜਾਂ ਸਭ ਤੋਂ ਵੱਧ ਸਟੀਰੋਇਡ ਲਾ ਲਓ, ਨਸ਼ਾ ਨਹੀਂ ਕਹਿ ਸਕਦੇ, ਸਟੀਰੋਇਡ ਕਹਾਂਗੇ। ਸਟੀਰੋਇਡ ਅਸਲ ਦੇ ਵਿੱਚ ਨਾ ਉਹ ਚੀਜ਼ਾਂ ਵਾਸਤੇ ਬਣੇ ਆਏ ਆ, ਮਰੀਜ਼ਾਂ ਵਾਸਤੇ ਬਣੇ ਆ ਅਸਲ ਦੇ ਵਿੱਚ ਇਹ ਚੀਜ਼ਾਂ ਐਮਰਜੈਂਸੀ ਯੂਜ਼ ਕਰਨ ਵਾਸਤੇ। ਪਰ ਅੱਜ ਦੇ ਸਮੇਂ ਦੇ ਵਿੱਚ ਬੋਡੀ ਬਿਲਡਿੰਗ ਦੇ ਵਿੱਚ, ਖੇਡਾਂ ਦੇ ਵਿੱਚ ਇਹ ਚੀਜ਼ ਨਾਰਮਲ ਹੋਈ ਪਈ ਹੈ, ਕਬੱਡੀ ਦੇ ਵਿੱਚ ਇਹ ਚੀਜ਼ਾਂ ਨਾਰਮਲ ਹੈਗੀਆਂ, ਹੈ ਨਾ। ਤਾਂ ਜਿਹੜੀ ਇਹ ਡੋਪਿੰਗ ਏਜੰਸੀ ਨੇ ਡੋਪ ਟੈਸਟ ਕਰਦੇ ਆ, ਬਲੱਡ ਦੇ ਸੈਂਪਲ ਦੇ ਵਿੱਚ ਇਹ ਚੀਜ਼ ਪਾਈ ਜਾਂਦੀ ਹੈ, ਹੈ ਨਾ, ਕਿ ਭਾਈ ਇਹ ਬੰਦਾ ਇੱਕ ਤਰ੍ਹਾਂ ਨਸ਼ੇ ਲਾ ਲਓ ਕਿ ਇੱਕ ਤਰ੍ਹਾਂ ਭਾਈ ਇਹ ਯਾਰ ਕਿ ਧੋਖਾ ਕਰਕੇ ਖੇਡ ਰਿਹਾ ਹੈਗਾ, ਠੀਕ ਹੈ ਜੀ। ਤਾਂ ਸਭ ਤੋਂ ਜ਼ਿਆਦਾ ਕਿਹੜੇ ਦੇਸ਼ ਦੇ ਵਿੱਚ ਡੋਪਿੰਗ ਦੇ ਮਾਮਲੇ ਪਾਏ ਗਏ? ਇਹ ਪਾਏ ਗਏ ਜੀ ਆਪਣੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਪਾਏ ਗਏ ਆ, ਠੀਕ ਹੈ ਜੀ। ਆਹ ਦੇਖੋ ਲਿਖਿਆ ਹੋਇਆ, World Anti Doping Agency, India top ਤੇ ਆ ਭਾਈ ਸਾਹਿਬ, dope offending country in the world WADA। ਦੇਖੋ, ਵਿਸ਼ਵ ਐਂਟੀ ਡੋਪਿੰਗ ਏਜੰਸੀ ਦੁਆਰਾ 2022 ਦੀ ਰਿਪੋਰਟ ਦੇ ਅਨੁਸਾਰ ਕਿਹੜੇ ਦੇਸ਼ ਵਿੱਚ ਡੋਪਿੰਗ ਮਾਮਲੇ ਸਭ ਤੋਂ ਵੱਧ ਪਾਏ ਗਏ? ਗਲਤ ਲਿਖਿਆ ਗਿਆ ਪ੍ਰਸ਼ਨ, ਇੱਧਰ ਕਾਪੀ ਹੋ ਗਿਆ। ਇਨ ਟਰਮ ਆਫ ਰਸ਼ੀਆ ਦੂਜੇ ਨੰਬਰ ਤੇ ਹੈ, ਠੀਕ ਹੈ ਜੀ, ਇੰਡੀਆ ਤੋਂ ਬਾਅਦ। ਤੀਜੇ ਨੰਬਰ ਤੇ ਅਮਰੀਕਾ ਹੈ। ਪਹਿਲ ਤੇ ਸਭ ਤੋਂ ਵੱਧ ਡੋਪ ਜਿਹੜੇ ਕਰ ਰਹੇ ਆ, ਉਹ ਕਰ ਰਹੇ ਆ ਇੰਡੀਆ ਦੇ ਖਿਡਾਰੀ, ਦੂਜੇ ਨੰਬਰ ਤੇ ਰਸ਼ੀਆ ਦੇ ਖਿਡਾਰੀ, ਰੂਸ ਦੇ ਖਿਡਾਰੀ ਕਹਿ ਦਿੰਦੇ ਜਿਹਨੂੰ ਆਪਾਂ, ਤੀਜੇ ਨੰਬਰ ਤੇ ਅਮਰੀਕਾ ਦੇ ਖਿਡਾਰੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਲਾਸਟ ਪ੍ਰਸ਼ਨ ਆ ਗਿਆ ਵੀਡੀਓ ਦਾ। ਕਹਿੰਦੇ ਪੈਰਿਸ ਓਲੰਪਿਕ ਦੇ ਵਿੱਚ ਪਹਿਲੀ ਫਸਟ ਵੂਮੈਨ ਕਿਹੜੀ ਹੈ ਜਿਹੜੀ ਜੂਰੀ ਦੇ ਵਿੱਚ ਸ਼ਾਮਲ ਹੈ? ਜੂਰੀ ਕੀ ਹੁੰਦੀ ਹੈ? ਜੂਰੀ ਤੁਹਾਨੂੰ ਇੰਗਲਿਸ਼ ਦੇ ਵਿੱਚ ਕਰਵਾ ਕੇ ਗਿਆ। ਜਿਹੜੀ ਓਲੰਪਿਕ ਦੇ ਵਿੱਚ, ਪੈਰਿਸ ਓਲੰਪਿਕ ਦੇ ਵਿੱਚ ਜਿਹੜੇ ਖਿਡਾਰੀਆਂ ਦੀ ਚੋਣ ਹੋਣੀ ਹੈ ਜਾਂ ਖਿਡਾਰੀਆਂ ਦੀ ਕੋਈ ਗੱਲਬਾਤ ਕੀਤੀ ਜਾਂਦੀ ਹੈ, ਕੋਈ ਫੈਸਲੇ ਲੈਣੇ ਹੁੰਦੇ ਆ, ਉਹਦੇ ਵਾਸਤੇ ਇੱਕ ਕਮੇਟੀ ਬਣ ਜਾਂਦੀ ਹੈ। ਉਹ ਕਮੇਟੀ ਨੂੰ ਜੂਰੀ ਕਹਿ ਦਿੰਦੇ ਆ, ਉਹ ਕਮੇਟੀ ਨੂੰ ਜੂਰੀ ਕਹਿ ਦਿੰਦੇ ਆ। ਜੂਰੀ ਦੇ ਵਿੱਚ ਪਹਿਲੀ ਵਾਰ ਹੋਇਆਗਾ ਕਿ ਆਪਣੀ ਇੱਕ ਪਹਿਲੀ ਇੰਡੀਅਨ ਵੂਮੈਨ ਬੈਠੀ ਹੈ ਉੱਥੇ, ਠੀਕ ਹੈ ਜੀ, ਫਸਟ ਬਣੀ ਹੈ, ਤਾਂ ਕਰਕੇ ਸਟੈਟਿਕ ਜੀਕੇ ਦਾ ਪ੍ਰਸ਼ਨ ਬਣ ਜਾਂਦਾ ਗਾ। ਕੌਣ ਹੈ ਇਹ, ਉਹਦੇ ਬਾਰੇ ਗੱਲ ਕਰਦੇ ਹਾਂ। ਇਹ ਹੈਗੀ ਜੀ ਆਪਣੀ ਬਿਲਕੀਸ ਮੀਰ। ਕਿਹੜੀ ਜੀ? ਬਿਲਕੀਸ ਮੀਰ। ਆਹ ਤੁਸੀਂ ਦੇਖ ਸਕਦੇ ਹੋ ਪੈਰਿਸ ਓਲੰਪਿਕ 2024 ਦੇ ਵਿੱਚ, ਠੀਕ ਹੈ ਜੀ। ਆਹ ਪਿਆ ਨਾਮ, ਬਿਲਕੀਸ ਮੀਰ ਹੈ ਜਿਹੜੀ, ਇਹ ਫਸਟ ਇੰਡੀਅਨ ਵੂਮੈਨ ਬਣੀ ਹੈ, ਜੂਰੀ ਮੈਂਬਰ ਬਣੀ ਹੈ ਐਟ the Paris Olympic ਦੇ ਵਿੱਚ। ਹੁਣ 2024 ਦੀਆਂ ਪੈਰਿਸ ਦੀਆਂ ਓਲੰਪਿਕ ਖੇਡਾਂ ਕਿੱਥੇ ਹੋ ਰਹੀਆਂ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਗਾ। ਦੋ ਪ੍ਰਸ਼ਨ ਦੱਸੇ, ਇੱਕ ਤੁਸੀਂ ਵਰਲਡ ਐਂਟੀ ਡੋਪਿੰਗ ਏਜੰਸੀ ਦਾ ਮੈਨੂੰ ਹੈੱਡਕੁਆਟਰ ਦੱਸਣਾ ਗਾ, ਕਿਹੜੇ ਦੇਸ਼ ਦੇ ਵਿੱਚ ਹੈ ਉਹ ਦੱਸਣਾ। ਦੂਜਾ ਪ੍ਰਸ਼ਨ ਤੁਹਾਡਾ ਇਹ ਹੈ ਪੈਰਿਸ 2024 ਦੀਆਂ ਤੇ ਇਦੋਂ ਬਾਅਦ ਵੀ ਦੋ ਮੈਨੂੰ ਹੋਰ ਦੱਸਣੇ ਪੈਰਿਸ ਓਲੰਪਿਕ ਗੇਮਾਂ ਕਿੱਥੇ ਹੋਣਗੀਆਂ। ਇਹ ਤੁਹਾਡਾ ਜਿਹੜਾ ਹੋਮਵਰਕ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।